ਓ ਏਦਾਂ ਚਲਦੀ ਸਾਧ ਸੰਗਤ ਜੀ ਦਲ ਪੰਥ ਮਰਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਗੱਲ ਤੁਰਦੀ ਐ ਫੇਰ ਜ਼ਿੰਦਗਾਨੀਆਂ ਦੀ। ਇਹਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ।
ਕਾਟੋ ਤੇ ਕਾਟੋ ਦੀ ਖੁੱਬੀ ਪਈ ਹੈ। ਨਹੀਂ ਆਉਣੇ, ਇਹ ਨਹੀਂ ਆਉਣੇ ਤੇਰੇ ਵਾਲਾਂ 'ਚ। ਹਾਂ। ਚੱਲ ਮਾਂ, ਦਵਾ ਸਾਉਣ ਦੇ ਮਹੀਨੇ ਕਰਕੇ ਦਵਾ ਚੂੜੀਆਂ, ਚੱਪਾ, ਕਾਂਟੇ ਕੂਟੇ, ਟੋਪਸ ਟੋਪਸ ਆ ਲੈ ਲਾ। ਹੈਂ? ਇਹਨੂੰ ਪਹਿਲਾਂ
ਆ ਦੋ ਲੈ ਰਹੇ ਆ, ਨਿੱਕਾ ਦੋ।
ਇੱਕੋ ਜਿਹੇ ਕਲਰ, ਇਹ ਕੀ?
ਇਹ ਜੂੜੇ ਵਾਸਤੇ ਵਾਲੇ
ਫਿਰ ਇੱਕ ਲੈ ਲਾ, ਆਹ ਲੈ ਲੈ, ਰੁਕ ਜਾ, ਰੁਕ ਜਾ, ਬਾਕੀ ਰੁਕ ਜਾ, ਇੱਕ ਲੈ ਲਾ। ਉਹ ਦੇਖ, ਆਹ ਦੇਖ ਕਿੰਨੇ ਸੋਹਣੇ ਪਏ ਕਲਰ, ਉਹ ਦੇਖ।
ਇਹ ਸਾਈਡ ਵੀ ਦਾ ਪਤਾ।
ਆ ਲਓ ਵੀਰੇ।
ਮੇਰੇ ਕਾਨਾਂ ਨਾਲ ਬਣਾ ਆਈ।
ਕਿੰਨੇ ਹੋ ਗਏ ਵੀਰੇ?
ਇੱਕ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 200 ਹੋ ਗਏ।
ਠੀਕ। ਬਹਿ ਗਈ ਬਾਜ਼ਾਰ ਖੋਲ ਕੇ। ਆ ਮੇਲੇ ਹੀ ਲੁੱਟ ਲਈ ਮਾਂ ਮੈਂ ਤਾਂ। ਆ ਆਈਆਂ 20 ਰੁਪਏ ਦੀਆਂ। ਹਾਂ, ਆ 20 ਰੁਪਏ ਦੀਆਂ ਪੰਜ ਆਈਆਂ, ਦੇਖ ਕਿੰਨੀਆਂ ਸੋਹਣੀਆਂ ਲੈ। ਕਿੱਥੇ 20 ਰੁਪਏ ਦਾ, 30 ਦਾ ਇੱਕ ਜੋੜਾ ਦਿੰਦੇ ਆ। 20 ਰੁਪਈਆਂ ਦੀ ਆ ਮੇਰੀ ਮੋਸਟ ਫੇਵਰਟ ਬਲੈਕ ਕਲਰ। ਆ ਕਾਟੋ ਦੀ ਡਰੈਸ ਨਾਲ ਦੀਆਂ ਦੇਖ ਲੈ, 20 ਰੁਪਏ ਚ ਸਰ ਗਿਆ।
ਤੇ ਨਾਨਾ ਕਹਿੰਦਾ 200 ਰੁਪਏ ਦੇ ਕੇ।
ਆ ਮੇਰੀ ਮਾਂ ਨੇ ਪਸੰਦ ਕੀਤੇ ਸੀ, ਇਹ ਲੈ ਲਏ 20 ਰੁਪਈਆਂ ਦੇ। ਆ 20 ਦਾ ਜੋੜਾ ਲੈ ਲਿਆ।
ਮੰਮੀ, ਇੱਕ ਕਲਰ ਦੇ।
ਤੇ ਇੱਕ ਕਲਰ ਨਹੀਂ, ਅਲੱਗ ਅਲੱਗ ਆ। ਫਰੋਜੀ ਜਿਹੇ ਹੋ ਗਏ, ਬਲੂ ਜਿਹੇ ਹੋ ਗਏ, 20 ਦੇ। ਇਹ ਮੇਰੇ ਬਹੁਤ ਫੇਵਰਟ ਆ।
ਹੈਂ? ਇਹ ਤਾਂ ਮਾਂ ਪਾਉਂਦੀ ਨਹੀਂ, ਕਰਦੀ ਨਹੀਂ, ਇਹ ਸੋਨੇ ਦੇ ਨਹੀਂ ਰੱਖੇ।
ਮੰਮੀ ਕੋਲ ਵਾਈਟ ਵੀ ਹੈਗੇ ਆ।
ਵਾਈਟ ਮੇਰੇ ਪਾਏ ਹੋਏ ਆ ਕੰਨਾਂ 'ਚ। ਆਹ ਨੇਲ ਕਟਰ ਲਿਆਂਦਾ ਮੈਂ ਬੜਾ ਹੀ। ਨਾਲੇ ਮੈਂ ਨੇਲ ਕੱਟਣੇ ਨਹੀਂ, ਆਹ ਦੇ ਐਡੇ ਐਡੇ ਵਧਾ ਰੱਖੇ, ਇੱਕ ਟੁੱਟ ਗਿਆ ਫੇਰ ਵੀ ਲੈ।
ਇਹਨਾਂ ਉਹ ਤਾਂ ਹੈ ਨਹੀਂ ਗਾ।
ਤੂੰ ਦਿਖਾ ਕੀ ਲੈ ਕੇ ਆਈ ਹੈ, ਤੂੰ ਦਿਖਾ।
ਉਹ ਵੀ ਕਿੱਟ ਪਸੰਦ ਕੀਤੀ ਸੀ ਕਿ ਤੁਸੀਂ।
ਕਿੱਟਾਂ ਸਿਰ 'ਚ ਮਾਰਨੀ, ਢੇਰ ਲਾਈ ਬੈਠੀ ਆ ਪਰਸਾਂ ਦਾ।
ਐਦਾਂ ਦੀ ਨਹੀਂ ਸੀਗੀ।
ਹਾਂ।
ਐਦਾਂ ਕਲਰਫੁਲ, ਉਹ ਜਿਵੇਂ ਨਾ ਵੱਡੀਆਂ ਲੈਂਦੇ ਨਾ, ਉਹ।
ਨਹੀਂ ਬਸ ਬਹਿ ਜਾ ਟਿਕੇ ਤੂੰ ਫੜਾ।
ਆਹ ਲਿਆ ਸੀ 50 ਰੁਪਏ ਦਾ।
ਆਹ ਕੀ ਹੈ?
ਮੈਂ ਜਿਹੜਾ ਟੁੱਟ ਗਿਆ।
ਅੱਛਾ, ਉੱਥੇ ਟੰਗਣ ਵਾਸਤੇ।
ਹੋਰ ਸਿੱਟੂ ਫੜੇ ਉਹਨੂੰ, ਇਹ ਨਹੀਂ ਲਵਾਇਆ।
ਹੈ ਲੈ, ਬੜਾ ਸੋਹਣਾ ਕੁੜੇ, ਕਿੰਨੇ ਦਾ ਦਿੱਤਾ?
50 ਦਾ।
ਲੈ ਬੁਰਾ ਤਾਂ ਵਧੀਆ, ਇਹ ਤਾਂ ਇਹ ਘਰੇ ਬਣਾ ਦਿੰਦੀ, ਐਵੇਂ 50 ਰੁਪਏ ਲਏ। ਚੱਲ ਵੈਸੇ ਸੋਹਣਾ, 50 ਦਾ ਕੋਈ ਮਾੜਾ ਨਹੀਂ।
ਉਹ ਟੁੱਟਿਆ ਹੋਇਆ ਭਾਣੇ ਸਿੱਟੂ ਲਾ ਕੇ ਪਰੇ। ਉਹ ਟੁੱਟਿਆ ਪਿਆ।
ਲੈ ਚਾਰਜਰ।
ਚੱਲ ਤੂੰ ਵੀ ਮਾਤਾ ਕੀ ਯਾਦ ਕਰੇਂਗੀ ਵੀ ਆਈ ਸੀ, ਮੇਰੀ ਦੋਹਤੀ ਬਿਨਾਂ ਜੀ ਨਹੀਂ ਲੱਗਦਾ।
ਨਾਨੀ ਨੇ ਆਪਦੇ ਵਾਸਤੇ ਲਿੱਤੇ ਆ।
ਨਹੀਂ, ਮਤਲਬ ਹੀ ਨਹੀਂ, ਦੇਖਾਂ ਦਿਖਾਈ। ਉਹ ਲੱਤੇ ਨਾਨੀ ਨੇ ਆਪਦੇ ਵਾਸਤੇ।
ਮੈਂ ਕਿਹਾ, ਮੈਂ ਕਿਹਾ ਨਹੀਂ ਇਹ।
ਭੈਣੇ ਹੋਰ ਫਿਰ ਸਾਰਾ ਰੋਜ਼ ਗਾਲਾਂ ਕੱਢਦੇ, ਕਹਿੰਦੇ ਸਿਉਂ ਲਾਹ ਕੇ ਰੱਖ ਦੇ।
ਤੇ ਫਿਰ ਤੈਨੂੰ ਸਰਦਾ ਨਹੀਂ ਮਾਸੀ ਹੁਣ
ਹੋਰ ਫਿਰ ਮੈਂ ਕਿਹਾ ਚੱਲ ਮੈਂ
ਇੱਕ ਬਹਿ ਜਾਓ ਬਾਹਰ ਚ ਕੁੰਡਲ ਪਾ ਕੇ।
ਮੰਮੀ ਹੋਰ।
ਆ ਮੇਰੀ ਮੰਮੀ ਲੈ ਕੇ ਆਈ ਹੈ ਭਾਈ, ਸੋਹਣੇ ਆ ਕਿ ਸਰਦੇ ਨਹੀਂ ਤੈਨੂੰ ਮੋਰਨੀਆਂ ਪਾਏ।
ਹੈਗੇ ਤੇ ਹੈਗੇ ਮੇਰੇ।
ਉਹ ਸੋਨੇ ਦੇ ਸੀਗੇ, ਚੱਲ ਕੋਈ ਨਹੀਂ।
ਐਡੇ ਐਡੇ ਦੀਵੇ ਮੋਰਨੀ।
ਜੇ ਭੈਣੇ ਉਹੀ ਗੱਲ, ਚੀਜ਼ਾਂ ਹੋਣਗੀਆਂ ਤਾਂ ਵਿਕਣਗੀਆਂ, ਜਿਹਦੇ ਕੋਲ ਹੋਊਗਾ ਨਹੀਂ ਸਾਡੇ ਕੋਲ ਵਿਕੂਗੀ। ਇਹ ਵੀ ਔਖੇ ਔਖੇ ਟਾਈਮ 'ਚ ਚੀਜ਼ਾਂ ਕੰਮ ਆਉਂਦੀਆਂ।
ਚਾਰ ਜਣੇ ਜਿਹੜੇ ਬਾਹਰ ਨੂੰ ਰੋਟੀ ਮੰਗਣ ਆਏ ਵੀ, ਦੋ ਗਾਹਾਂ ਖੜ ਗਏ, ਦੋ ਪਰੇ ਖੜ ਗਏ।
ਤੂੰ ਤਾਂ ਕਹਿੰਦੀ ਸਾਡੇ ਕੈਮਰੇ ਲੱਗੇ, ਮੈਂ ਤਾਂ ਡਰ ਹੀ ਨਹੀਂ।
ਤੇ ਕਹਿੰਦਾ ਰੋਟੀ ਦੇ ਪਿਓ, ਮੈਂ ਰੋਟੀ ਤਾਂ ਤਾਂ ਦਿੰਦੇ ਇੱਕ ਜਗ੍ਹਾ, ਉਹ ਤਾਂ ਰੋਟੀ ਗਾਹਾਂ ਖਿੰਡ ਕੇ ਖੜ ਗਏ, ਮੈਂ ਕਿਹਾ।
ਹਾਂ, ਮਿੰਟ 'ਚ ਉਹ ਕਰ ਲੈ। ਬਹੁਤ ਸੋਹਣੇ ਆ, ਕਿੰਨੇ ਦਿੱਤੇ ਕਾਟੋ?
ਨਹੀਂ, 100, 50 ਦੇ। ਚਲ ਮੈਂ
ਲਓ, ਆਪਦੇ ਲਮਕਾਈ ਜਾਂਦੀ ਹੈ ਕੰਨਾਂ 'ਚ।
ਲੋਕਾਂ
ਉਹ ਵਿਚਾਰਾ ਸਾਨੂੰ ਢੋਣ ਤੇ ਰਿਹਾ। ਉਹ ਪਹਿਲਾਂ ਇਹਨਾਂ ਨੂੰ ਛੱਡ ਕੇ ਆਇਆ ਨਾਨੀ ਦੋਹਤੀ ਨੂੰ, ਫਿਰ ਮੈਨੂੰ ਲੈ ਕੇ ਗਿਆ, ਫਿਰ ਮੈਨੂੰ ਛੱਡ ਕੇ ਗਿਆ ਘਰੇ, ਫਿਰ ਲੈ ਕੇ ਗਿਆ। ਇੰਨਾ ਸ਼ੁਕਰ ਨੇੜੇ ਸੀ ਗੁਰਦੁਆਰਾ ਸਾਹਿਬ।
ਮੈਂ ਬਾਅਦ ਚੋਂ ਪਾਊਂ।
ਤੇਰੇ ਨਹੀਂ ਆਉਣੀਆਂ ਕੰਨਾਂ 'ਚ, ਪਕਾ ਲੇਂਗੀ ਕੰਨ ਐਵੇਂ।
ਮੇਰੇ ਕੋਲ ਪਾ ਕੇ ਤੇ ਟਾਈਮ ਪਾਇਆ।
ਐਡੇ ਬੜੇ ਬੜੇ।
ਸੋਹਣੇ ਲੱਗਣਗੇ, ਨਾਨੀ ਕੋਲੇ ਪਹਿਲਾਂ ਸੋਨੇ ਦੇ ਸੀ।
ਐਡੇ ਐਡੇ ਸੀਗੇ ਸਿਉਣੇ ਦੇ ਸਭ।
ਹਾਂ।
ਇੱਕ ਆਹ ਲੈ ਕੇ ਆਏ ਸੀ।
ਖਾਲੀ ਲਿਫਾਫਾ। ਹੋਰ ਕੀ ਲਈਆਂ ਦੇਖਾਂ?
ਇੱਕ ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਦਿਖਾਉਂਗੀ, ਆ ਦੇਖੋ ਸਰ।
ਅਰੇ ਚੁਰਾ ਲਈ। ਕਿੰਨੇ ਦਾ? 20 ਦਾ?
ਹਾਂ, ਬਹੁਤ ਵੱਡੇ ਨਾ, ਵੱਡੇ ਵੱਡੇ ਉਹ।
ਹੈਵੀ ਵਾਲ ਹੈ ਤੇਰੇ, ਠੀਕ ਹੈ। ਮੈਂ
ਸੋਨੂ ਦੀਦੀ ਵੀ ਲਾਉਂਦੇ ਹੁੰਦੇ ਏਡੇ ਵੱਡੇ ਵੱਡੇ ਵਾਲ ਉਹਨਾਂ ਦੇ, ਉਹਨਾਂ
ਜੇ ਹੁਣ ਇਹ ਨਾ ਲਾਇਆ ਨਾ, ਤੇਰੀ ਜ਼ਬਾਨ ਤੇ ਲਾਊਂ ਮੈਂ, ਤੂੰ ਦੇਖੀਂ ਸਹੀ, ਲੁਤਰੋ ਕਰੂੰ ਬੰਦ ਤੇਰੀ।
ਲਾ ਕੇ ਦਿਖਾ ਦਿੰਦੀ ਆ ਮੈਂ ਤੁਹਾਨੂੰ, ਆ ਦੇਖੋ। ਆਹ।
ਦੇਖ, ਗੁੱਝਲਾਂ ਕੱਢੀਆਂ ਨਹੀਂ ਸਿਰ ਧੋ ਕੇ।
500 ਦਾ ਆਇਆ ਜੀ।
ਚਲੋ ਕੋਈ ਨੀ ਮਾਂ, 500 ਦਾ ਕੀ ਆ, ਹੋਣਗੇ ਤਾਂ ਲੱਗਣਗੇ। ਪਰ ਉਹ ਤਾਂ ਉਛਲੂ। ਜਿਹੜਾ ਹੋਏ ਖਾਲੀ, ਉਹ ਕੀ ਕਰੂ? ਆਏ ਹਾਏ ਨੀ, ਇੰਨਾ ਸ਼ੁਕਰ 500 ਚ ਸਰ ਗਿਆ ਕੁੜੇ ਤੇਰਾ। ਹਾਂ ਤਾਂ ਮੈਂ ਚੂੜੀਆਂ ਚੜਾਉਣੀ ਐ, ਚੂੜੀਆਂ ਹੋ ਕੇ ਦੇ ਕੇ ਜਾ। ਦਿਖਾ ਤੇਰੀ ਕਿੱਟ ਚ ਕਿੰਨੇ ਆ ਮਾਤਾ। ਆ ਕੇ ਮਾਂ ਬੋਲਦੀ ਐ, ਮੇਰੇ ਕੋਲ ਤਾਂ ਕਹਿੰਦੀ 200 ਹੀ ਐ। ਦੋਹਤੀ ਨੇ ਪਰਸ ਫਰੋਲ ਲਿਆ, ਕਹਿੰਦੀ 1200 ਰੁਪਏ।
ਆ ਦੇਖੋ, ਆ
ਦੇਖਾਂ। ਹਾਂ, ਇਹ ਲਾ ਕੇ ਰੱਖਿਆ ਕਰੇਂਗੀ। ਉਹ ਲੱਗਦੀਆਂ ਭੂਤਨੀ ਨਾ, ਐ ਨਹੀਂ ਕਰਦੇ ਹੁੰਦੇ।
ਆਹੋ, ਠੀਕ ਹੈ।
ਠੀਕ ਹੈ ਨਾ? ਹੁਣ ਇੱਕ ਜਿਹੀ ਲੈ ਕੇ ਆਈ ਤੁਹਾਡੇ ਵਾਸਤੇ, ਤੁਹਾਡੀ ਫੇਵਰੇਟ ਹੈ, ਟੁੱਟ ਗਈ ਸੀ ਉਹ।
ਛੇਤੀ ਦਿਖਾ, ਸਬਰ ਨਹੀਂ ਹੁੰਦਾ। ਦਿਖਾ ਦੇ, ਦਿਖਾ ਦੇ ਕੀ ਲਿਆਈ। ਮੈਨੂੰ ਪਤਾ ਸੀ, ਮੈਂ ਤਾਂ ਹੀ ਕਹਿ ਕੇ ਆਈ ਸੀ, ਮਾਮਾ, ਮੈਂ ਜਾਣੀ ਕੋਈ ਟੌਪ ਰਿੰਗ ਵਗੈਰਾ ਹੋਊਗੀ।
ਗੈਸ ਕਰੋ।
ਅੱਛਾ।
80 ਦੀ ਮਿਲਦਾ, ਮੈਂ 20 ਲੈ ਕੇ ਆਈ ਹਾਂ।
80 ਦੀ ਓਰੀਜਨਲ ਹੁੰਦੀ ਹੈ, ਦੇਖਾਂ ਮੈਬਲੀਨ ਦੀ ਓਰੀਜਨਲ ਹੈ। ਇਹ ਤਾਂ ਕਲਰ ਉਹ ਹੋਇਆ ਪਿਆ ਹੋਊਗਾ ਸਾਰੀ, ਲਾ ਕੇ ਦੇਖੀ। ਹੱਥ ਤੇ ਥੋੜ੍ਹੀ ਜਿਹੀ ਉਹ ਕਰਕੇ ਦੇਖ, ਕਲਰ ਹੈਗਾ ਦੇਖਾਂ। ਇਹ ਤਾਂ ਮੇਰੀ, ਹਾਂ, ਫੇਵਰਟ ਆ, ਦਿਖਦਾ ਤਾਂ ਹੈ ਨਹੀਂ, ਦੇਖਾਂ। ਹੈਗਾ ਓਏ, ਹੈਗਾ ਓਏ, ਕਿੰਨੇ ਦੀ ਦੇਤੀ ਇਹ?
20 ਰੁਪਏ ਦੀ।
ਹੁੱਡੀ ਓਏ, ਆਹ ਤਾਂ ਤੂੰ ਮੇਲੇ ਹੀ ਲੁੱਟ ਲਈ। ਇਹ ਸੱਚੀ ਕਸਮ ਲੱਗੇ, ਬਹੁਤ ਮਹਿੰਗੀਆਂ ਵਿਕਦੀਆਂ, 180 80 ਦੀਆਂ ਆਉਂਦੀਆਂ ਇਹ। ਮੈਂ ਤਾਂ ਮੇਲੇ 'ਚੋਂ ਲਿਆਉਂਦੀ ਹੁੰਦੀ ਤਾਂ ਹੀ ਸੇਲਾਂ 'ਚੋਂ ਸਮਾਨ। ਲੋਕ ਕਹਿੰਦੇ ਇੰਨਾ ਫੈਸ਼ਨ ਕਰਦੀ ਹੈ, ਪਤਾ ਨਹੀਂ ਕਿੱਥੋਂ ਲਿਆਂਦੀ ਆ। ਆਹ ਲੈ ਕੇ ਆਉਣੀ ਆ ਮੈਂ, ਐਂ ਲਿਆਉਣੀ ਆ ਭਾਈ, ਕੋਈ ਫੈਸ਼ਨ ਫੂਸ਼ਨ ਬਾਹਲੇ ਮਹਿੰਗੇ ਨਹੀਂ ਕਰਦੀ। ਬਸ ਸਾਡੇ ਪਾਈ ਮਹਿੰਗੀ ਲੱਗਦੀ ਹੈ ਚੀਜ਼, ਜੱਚ ਬਾਹਲੀ ਜਾਂਦੀ ਹੈ ਨਾ ਸੁੱਖ ਨਾਲ। ਆਹ ਦੇਖ ਲੈ।
ਮੇਰੇ ਬਰਥਡੇ ਵੇਲੇ ਤਾਂ ਹੀ ਮਹਿੰਗੇ ਆਏ।
ਟੂਮਾ ਛੱਲੇ, ਹੈਂ?
ਮੇਰੇ ਬਰਥਡੇ ਵੇਲੇ ਤਾਂ ਵੀ ਬਾਹਲੇ ਮਹਿੰਗੇ ਆਉਂਦੇ ਸਨ।
ਆਹ ਤਾਂ ਤੇਰੇ ਬਰਥਡੇ ਵਾਲੀ ਡਰੈਸ ਦੇ ਨਾਲ ਮੈਚ ਕਰਕੇ ਲਈ ਆ। ਮੇਰਾ ਰਬੜ ਬੈਂਡ ਹੈ।
ਅੱਛਾ, ਅੱਛਾ।
20 ਰੁਪਏ। ਇਹਨਾਂ ਬਿਨਾਂ ਨਹੀਂ ਮੈਨੂੰ ਸਰਦਾ ਸੂਟਾਂ ਨਾਲ ਦੀਆਂ।
ਮੈਂ ਲਾਉਂਦੇ ਨਹੀਂ, ਮੈਨੂੰ ਪਤਾ ਹੈ।
ਆਹ ਕਲਰ ਦਾ ਤਾਂ ਸੂਟ ਵੀ ਬਣਾਉਣਾ ਹੁਣ ਆਪਾਂ।
ਕਿਹੜੇ ਕਲਰ ਦਾ?
ਇਹ 'ਚ ਥੋੜ੍ਹਾ ਜਿਹਾ ਕਲਰ ਹੋਰ ਦਿਸ ਰਿਹਾ, ਪਰਪਲ ਬਣਾਉਣਾ, ਬਟ ਪਿਕ 'ਚ, ਵੀਡੀਓ 'ਚ ਕੋਈ ਹੋਰ ਕਲਰ ਜਿਹਾ ਦਿਖ ਰਿਹਾ, ਬਲੂ ਜਿਹਾ ਦਿਖ ਰਿਹਾ, ਨੇਵੀ ਬਲੂ ਜਿਹਾ। ਪਰਪਲ ਬਣਾਉਣਾ, ਲੈਵੈਂਡਰ ਤੇ ਪਰਪਲ।
ਦਿਖਾ ਤਾਂ ਦੋ।
ਆਹ ਸੀ ਫਸਟ ਵਾਲਾ।
ਇਹਨਾਂ ਨਾਲ ਗ੍ਰੀਨ ਜਾਂ ਲਾਈਟ ਗ੍ਰੀਨ ਜਿਹਾ ਦੁਪੱਟਾ।
ਹੈਗਾ ਤਾਂ ਹੈ, ਬਟ ਉਹ ਕਾਟਨ ਦਾ, ਇੱਕ ਜਿਹੜਾ ਹੁਣ ਬਣਾਇਆ ਉਹ ਵੀ ਕਾਟਨ ਦਾ।
ਆਏ ਗਾਇਸ, ਮੈਂ ਟੌਪਸ।
ਲੈ, ਸੂਈਆਂ ਦੇ ਟੌਪਸ ਲਾ ਕੇ ਬਹਿ ਗਈ। ਹਾਂ, ਇਹ ਵੀ ਲੱਗ ਸਕਦੇ ਆ ਕਾਟੋ, ਹਨਾ?
ਦੇਖਦੀ ਹਾਂ।
ਕਿਸੇ ਨੂੰ ਕਿਹੜੇ ਪਤਾ ਲੱਗਦਾ, ਦਿਖਾਈ। ਟੌਪਸ ਵੀ ਬਣ ਸਕਦੇ ਆ ਇਹਦੇ, ਲਾ ਕੇ ਫੜਾਈ ਇੱਕ।
ਮੈਨੂੰ ਦੇਖ ਤਾਂ ਲੈਣ ਦੋ।
ਨਹੀਂ, ਫੜਾ ਦੇ ਬਸ।
ਕਿਹੜੀ ਸੋਹਣੀ, ਮੈਂ ਕੀ ਕਰਾਂ?
ਡੂਮਰ। ਮੰਮੀ ਝਾਕਦੀ ਹੈ ਬੇਚਾਰੀ, ਕਿਆ ਸੇ ਕਿਆ ਹੋ ਗਿਆ।
ਪਰਸ ਛੱਡ ਦੇ, ਮੇਰੇ ਦਿਲ ਨੂੰ ਲੱਗ ਗਿਆ ਸੀ ਨਾ, ਬਹੁਤ ਸੀ ਕੈੜਾ ਕੈੜਾ।
ਤੇਰੇ ਦਿਲ ਨੂੰ ਤਾਂ ਭੈਣੇ ਬਹੁਤ ਕੁਛ ਲੱਗ ਜਾਂਦਾ ਹੈ।
ਹਾਂ। ਕਿਹਾ ਨਾ, ਮੈਂ ਤੁਹਾਨੂੰ ਪਤਾ ਮੈਂ ਪਰਸ ਹਮੇਸ਼ਾ ਲੈ ਕੇ ਆਉਂਦੀ ਹਾਂ।
ਲੈ ਕੇ ਆਉਣੀ ਆ, ਬੜੇ ਗਾਹ ਡਾਲਰ ਪਏ ਹੁੰਦੇ ਆ ਤੇਰੇ ਕੋਲੇ, ਲੈ ਕੇ ਆਉਣੀ ਆ।
ਡਾਲਰ ਦਿਆ ਕਰੋ, ਲੈ ਪਾਇਆ।
ਡਾਲਰ ਕਮਾ ਲੈ ਆਪਦੇ।
ਕਮਾ ਨਹੀਂ ਸਕਦੀ, ਛੋਟੀ ਆ, ਕੋਈ ਚੱਕ ਕੇ।
ਟੀਚੂ, ਟੀਚੂ, ਟੀਚੂ।
ਆਹ ਦੇਖੋ ਸਮਾਨ।
ਆ ਵੀ 20 ਦੇ ਅਗਲਾ ਕੁੜੇ ਕੌਣ ਉਰੇ ਫੜਾ ਨੀ। ਜੇ ਕਿਸੇ ਨੇ ਪੁੱਛੇ ਉਹਨਾਂ ਨੂੰ ਕਹਾਂਗੇ ਵੀ 100 ਕੁ ਰੁਪਏ ਦੇ ਲਿਆ, 100 ਰੁਪਈਆਂ ਦੇ ਲਿਆਂਦੇ ਸੀ। ਲੈ ਕਿੰਨੇ ਸੋਹਣੇ ਆ, 10 20 ਰੁਪਈਆਂ ਦੇ। ਇਹ ਚੀਜ਼ਾਂ ਤਾਂ ਮੈਨੂੰ ਬਹੁਤ ਪਸੰਦ ਆਉਂਦੀਆਂ।
ਤੁਹਾਡੇ ਉਹ ਜਿਹੜੇ ਉਹ ਵੀ 80 ਦੇ ਆਏ ਸੀ, ਐਡੇ ਵੱਡੇ ਵੱਡੇ, ਇਹ ਤਾਂ ਬਾਹਲੇ ਨਿੱਕੇ।
ਜਿਹੜੇ ਤੂੰ ਲਏ ਸੀ ਮੇਲੇ ਚੋਂ, ਹਾਂ, ਉਹ ਬਹੁਤ ਸੋਹਣੇ। ਚਲੋ ਭਾਈ।
ਮੰਮੀ।
ਲੱਗ ਸਾਉਣ ਮਹੀਨਾ, ਸਾਉਣ ਮਹੀਨਾ, ਬੜਾ ਸੰਧਾਰਾ ਲੈ ਕੇ ਆਈ ਮਾਤਾ।
ਹਾਂ, ਆ ਗਿਆ ਸੰਧਾਰਾ।
ਆ ਗਿਆ ਸੰਧਾਰਾ।
60 ਰੁਪਏ ਬਚ ਗਏ।
ਬਿਸਕੁਟ ਹੈ।
60 ਰੁਪਏ ਬਚ ਗਏ, ਮੈਂ ਚੀਜ਼ੀ ਤਾਂ।
ਅਜੇ ਦੇ ਕਹਾਣੀਆਂ ਪਰ ਬਾਈ ਸੰਧਾਰੇ, ਹੁਣ ਸਾਉਣ ਚੱਲ ਪਿਆ। ਸਾਉਣ ਦੇ ਦਿਖਾਉਣੇ ਆ।
ਖਰਚੇ ਦਾ ਘਰ।
ਰੱਖੜੀ ਦਿਖਾਉਣਾ ਵੀ, ਰੱਖੜੀ ਬੰਨ੍ਹਣੀ।
ਹਾਂ।
ਰੱਖੜੀ ਹਜੇ ਵਿਚਾਲੇ ਪਈ ਐ, ਫੇਰ ਇਹਦਾ ਜਨਮ ਦਿਨ ਐ ਤੇਰੀ ਦੋਹਤੀ ਦਾ।
ਵਿਚਾਲੇ ਪਈ ਹੈ।
ਜਨਮ ਦਿਨ ਵੇਲੇ ਕੋਈ ਕੁਛ ਸੋਚਿਆ ਹੋਵੇ।
ਆ ਮੈਂ ਇੱਕ ਬ੍ਰੈਸਲੇਟ ਲੈ ਕੇ ਆਈ ਹਾਂ।
ਨਾ ਇਹਨੂੰ ਖਰਾਬ ਕਰੇਂਗੀ, ਰੱਖ, ਹਟ ਜਾ। ਹੈ ਮਾਂ, ਇਹ ਮਾਤਾ, ਇਹ ਮਾਤਾ, ਇਹ ਮੰਮੀ, ਜਨਮ ਦਿਨ ਵਾਸਤੇ ਕੀ ਸੋਚਿਆ?
ਜੇ ਜਨਮ ਦਿਨ ਹੋਊ ਤਾਂ ਸੋਚ ਲਾਂਗੇ।
ਸੋਚਣਾ ਨਹੀਂ, ਪਹਿਲਾਂ ਬੰਦੇ ਨੂੰ ਸੋਚ ਸਮਝ ਕਰਨੀ ਚਾਹੀਦੀ।
ਨਾ, ਨਾ।
ਦੱਸ ਕੁਛ, ਮਾੜਾ ਮੋਟਾ ਹੱਥ ਝਾੜਦੀ।
ਲੈ।
ਹਾਂ, ਲੈ ਕੇ ਹੁਣ ਆਏ ਤਾਂ ਹੁਣ ਫਿਰ ਹੁੰਦੇ ਦੋਹਤੀ ਮਸਾਂ ਤਾਂ ਸੁੱਖ ਨਾਲ।
ਨਾਨੀ ਨੇ ਮੇਰੇ ਵਾਸਤੇ
ਕੱਲੀ ਕੱਲੀ ਕੁੜੀ ਆਪਣੇ। ਹੋਰ ਹੁਣ ਉਹ ਤਾਂ ਲੱਗ ਗਏ ਡਰੈਸ ਡਰੂਸ ਤੇ ਜਿਹੜੇ ਭੇਜੇ ਸੀ।
ਨਾਨੀ ਨੇ ਮੇਰੇ ਵਾਸਤੇ ਬਰਥਡੇ ਗਿਫਟ।
ਜਿੰਨੇ ਵਿਚਾਰੇ ਜਿਹੜੇ ਜਮ੍ਹਾਂ ਕਰਾ ਦੇ ਉਹਨੇ ਉਹ ਤੁਹਾਨੂੰ ਇਕੱਠੇ ਦੇ ਤੇ।
ਜਮ੍ਹਾਂ ਤਾਂ ਮਾਂ ਤੂੰ ਇਹਦੇ ਅੱਡ ਕਰਾਉਣੀ ਆ, ਸਾਨੂੰ ਤਾਂ ਪੰਜੀ ਨਹੀਂ ਦਿੰਦੀ ਇਹ, ਆਪਦੇ ਪਰਸਾਂ 'ਚ ਅੱਡ ਰੱਖ ਲੈਂਦੀ ਹੈ, ਬੈਂਕਾਂ 'ਚ ਅੱਡ ਰੱਖਦੀ ਹੈ, ਸਾਨੂੰ ਤਾਂ ਕੁਛ ਨਹੀਂ ਦਿੰਦੀ ਇਹ। ਸਮਾਂ ਦੀ ਮੈਨੂੰ ਫੜਾ ਦਿਆ ਕਰ, ਮੇਰੇ ਵਰਗੇ ਦੇ ਕੰਮ ਆ ਜਾਇਆ ਕਰ।
ਕੋਈ ਨਾ।
ਹੈਂ?
ਤੇ ਜਨਮ ਦਿਨ ਆਉਣ ਦੇ, ਇਹ ਤਾਂ ਬਹੁਤ ਦਿਨ ਪਏ ਆ।
ਦਿਨ ਤਾਂ ਕਿਹੜੇ ਰਹਿ ਗਏ ਸੁੱਖ ਨਾਲ, 4 ਤਰੀਕ ਤਾਂ ਹੋ ਗਈ ਮਾਂ, 22 ਦਾ।
ਹਜੇ 15 ਦਿਨ ਪਏ ਆ, 15 ਮਿੰਟਾਂ 'ਚ ਕੁਛ ਨਾ ਕੁਛ ਹੋ ਜਾਂਦਾ।
ਕੀ ਹੋ ਜਾਂਦਾ ਅਟੈਕ?
ਸ਼ਾਬਾਸ਼ ਏ, ਕੋਈ ਚੱਜ ਦੀ ਗੱਲ ਨਾ ਬੋਲੇ।
15 ਮਿੰਟ ਚ ਅਟੈਕ ਹੀ ਹੁੰਦਾ।
ਪੱਕੀ ਕਰ ਲੈ ਨਾਨੀ ਨੂੰ।
ਕਿਹਦੇ ਵਾਸਤੇ?
ਜਨਮ ਦਿਨ ਵਾਸਤੇ।
ਅੱਛਾ।
ਮਾਂ ਝਾਕਦੀ ਹੈ।
ਮੈਂ ਵੀ ਹੋਰ ਸਮਝ ਗਈ ਸੀ।
ਮੈਂ ਕਿਹਾ ਰੋਜ਼ ਨਾਨੀ ਫੋਨ ਕਰਦੀ ਨਾ, ਉਹ ਵੀ ਕਿਤੇ ਆਪ ਦਾ
ਮੈਂ ਭੈਣੇ ਜਮਾ ਨਹੀਂ ਰੋਕਦੀ, ਮੈਂ ਕਹਿ ਦਿੰਦੀ ਫੋਨ ਕਰ ਲੈ, ਇਹਦੇ ਕੋਲ ਹੀ ਹੁੰਦਾ।
ਨਹੀਂ ਹੈਗਾ ਵੀ ਚੱਲ ਹੱਥ ਦਾ ਵੀ ਚੱਲ ਬੰਦਾ ਪੁੱਛ।
ਜਿਹੜੇ
ਮੈਂ ਤਾਂ ਉਹਦੇ ਕੰਮਾਂ 'ਚ ਬਿਜ਼ੀ ਰਹਿੰਦੀ ਹਾਂ।
ਕਿਵੇਂ ਆ ਫਲਾਣਾ ਵਾਲਾ ਬੰਦਾ, ਜਿਹਨੂੰ ਮੋਹ ਹੁੰਦਾ ਅੰਦਰੋਂ, ਪਿਆਰ ਹੁੰਦਾ, ਉਹ ਭੱਜ ਕੇ ਫੋਨ ਕਰਦਾ।
ਫਿਰ ਮੈਂ ਕੀ ਕਹਾਂ, ਮੈਨੂੰ ਮੋਹ
ਇੰਨੇ ਸਾਲ ਰਹਿ ਕੇ ਆਈ ਹੈ।
ਹੋਰ ਹੁਣ ਤੈਨੂੰ ਮੋਹ ਆਉਂਦਾ ਨਹੀਂ ਕਾਟੋ?
ਹਾਂ।
ਪਤਾ ਨਹੀਂ।
ਕਹਿੰਦੀ ਪਤਾ ਨਹੀਂ। ਦੇਖਿਆ? ਕੁਛ ਵੀ ਨਾ ਲੈ ਕੇ ਦਿਆ ਕਰ, ਜਮਾ ਨਾ ਪੰਜੀ ਨਾ ਦੇਈਂ ਹੁਣ।
ਲੈਂਦੀ ਨਹੀਂ ਮੈਂ।
ਲੋੜ ਹੀ ਨਹੀਂ।
ਮਜ਼ਾ ਤਾਂ ਆਉਂਦੇ ਆ, ਨਾਨੀ ਹੁਣ ਦਬਾਤਾ। ਹੁਣ ਕੀ ਕਰੀਏ? ਅਗਲੀ ਵਾਰ।
ਸਾਰਾ ਦਿਨ ਨਾ ਫੋਨ ਇਹਦੇ ਕੋਲੇ ਹੁੰਦਾ। ਜਦੋਂ ਸਕੂਲ ਵਗ ਜਾਂਦੀ, ਮੈਂ ਆਪਦੇ ਕੰਮ 'ਚ ਹੁੰਨੀ ਐ, ਆ ਕੇ ਫੇਰ ਇਹਦੇ ਕੋਲੇ।
ਮੈਂ ਨਹੀਂ ਕਰਦੀ, ਮੈਂ ਫਿਰ ਕਹਿੰਦੇ ਕਿ ਮੈਂ ਥੱਕੀ ਆਈ, ਐਂ ਕਰੀ ਬਹੁਤ ਹੈ।
ਮੇਰੀ ਗੱਲ ਸੁਣੋ, ਜਿਹੜੇ
ਇਹ ਨਹੀਂ ਥੱਕਦੀ, ਥੱਕੀ ਥੁੱਕੀ ਕੁਛ ਨਹੀਂ ਇਹ। ਹਾਂ।
ਆਇਆ ਕਰੂੰ ਦੋ
ਜਿਹੜੇ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਪਤਾ ਹੋਊਗਾ।
ਫਿਰ ਤੁਸੀਂ ਕਹਿੰਦੇ ਇਹ ਤਾਂ ਕਿ 2 ਵਜੇ ਤੋਂ ਬਾਅਦ ਤਾਂ
ਸਕੂਲ ਜਾਂਦੇ ਆ ਨਾ, ਉਹਨੇ ਮੰਮੀ ਘਰੇ ਕੰਮ ਕਰਦੀਆਂ ਨੇ, ਉਹ ਰੋਜ਼ ਹੀ ਫੋਨ ਲਾ ਕੇ ਬਹਿ ਜਾਂਦੀਆਂ ਨੇ, ਮੰਮੀ ਕਿਵੇਂ ਆ? ਸਾਰੇ ਬੱਚੇ ਕਦੇ ਰੋਜ਼
ਮੈਨੂੰ ਜਦੋਂ ਟਾਈਮ ਮਿਲਦਾ ਸੀ, ਮਾਵਾਂ ਧੀਆਂ ਗੁਰਬਤੇ ਕਰ ਲੈਂਦੀ ਹਾਂ, ਜਿੰਨਾ ਕੁ ਟਾਈਮ ਮਿਲਦਾ।
ਪ੍ਰੋਬਲਮ ਹੈ, ਮੈਨੂੰ ਟਾਈਮ ਨਹੀਂ ਮਿਲਦਾ।
ਤੈਨੂੰ ਕਾਹਨੂੰ ਟਾਈਮ ਮਿਲਦਾ ਬੇਬੇ ਨੂੰ?
ਕਿਤਨੇ ਵਜੇ ਚੁੰਨੀ ਲਈ?
ਮੇਰੇ ਸਕੂਲ ਫਰੈਂਡ ਦੱਸ ਦਿੰਦੇ ਆ, ਬਹੁਤ ਕੰਮ ਕਰਦੀ ਹਾਂ, ਸਕੂਲ 'ਚ ਪੜ੍ਹਦੀ ਰਹਿੰਦੀ ਹਾਂ ਮੈਂ।
ਮੁੜ ਗਿਆ ਠੀਕ ਹੈ, ਨਹੀਂ ਤਾਂ ਫਿਰ
ਕੋਈ ਚੱਲ ਬਸ ਸਾਂਭ ਦੇ ਭੈਣੇ ਸਮਾਨ, ਬਸ ਸਾਂਭ ਦੇ, ਨਜ਼ਰ ਲੱਗ ਜਾਂਦੀ ਹੁੰਦੀ ਐ ਇਕੱਠਾ ਸਮਾਨ ਉਹ ਕਰੇ ਤੂੰ, ਬਸ ਸਾਂਭ ਦੇ।
ਮੇਰੀ ਕਲਾਸ ਹੁਣ ਤਾਂ 2000 ਲੋਕਾਂ ਨੂੰ ਵੀ ਲੱਗ ਜੂ, ਸਬਸਕ੍ਰਾਈਬਰ ਜੋ ਹੋ ਗਏ। 2500। ਜਲਦੀ ਚੈਨਲ ਸਬਸਕ੍ਰਾਈਬ ਕਰੋ।
ਇਹਦੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਕਰੋਗੇ ਤੇ ਕਿਹਾ ਕਰੋਗੇ, ਮੈਮ ਤੁਹਾਡੇ ਨਾਲ ਫੋਟੋ ਲੈਣੀ, ਮੈਂ ਤੁਹਾਡੀ ਬਹੁਤ
ਓਏ ਹੋਏ ਹੋਏ ਹੋਏ, ਕੁਛ ਜ਼ਿਆਦਾ ਹੀ ਵੱਡੀ ਫੀਲਿੰਗ ਲੈ ਗਈ।
ਮੈਮ, ਮੈਂ ਤੁਹਾਡੀ ਬਹੁਤ ਬੜੀ ਸਬਸਕ੍ਰਾਈਬਰ ਦੀਦੀ, ਮੈਂ ਤੁਹਾਡੀ ਸਾਰੀ ਵੀਡੀਓ ਦੇਖਦੀ ਹਾਂ।
ਇੰਨਾ ਕੋਈ ਵਿਹਲਾ ਨਹੀਂ ਤੇਰੀ ਵੀਡੀਓ ਦੇਖਣ ਨੂੰ।
ਕੋਈ ਨਾ।
ਚਲੋ ਜੀ, okay, bye bye.
Tata, see you.